ਨਾਮਿਕ ਨਾਹੋ ਨਾ ਵਿਛੜੈ ਤਿੰਨ ਸੱਚੈ ਰਤੜੀਆਂ ਮਾਰੂ ਮਹੱਲਾ ਪਹਿਲਾ ਨਾ ਭੈਣਾ ਪਰਜਾਈਆਂ ਨਾ ਸੇ ਸਸੁੜੀਆਂ ਸੱਚਾ ਸਾਥ ਨਾ ਟੁੱਟੈ ਗੁਰ ਮੇਲੇ ਸਹੀਆਂ ਵਲੇਹਾਰੀ ਗੁਰ ਆਪਣੀ ਸਦ ਬਲੇਹਾਰੈ ਜਾਓ ਗੁਰ ਬਿਨ ਏਤਾ ਭਵ ਥਕੀ ਗੌਰਵ پیر ਮੇਲਮ ਦਿੱਤਮ ਮਲਾਏ ਰਹਾਉ ਫੁੱਫੀ ਨਾਨੀ ਮਾਸੀਆਂ ਦੇਰ ਜਠਾਨੜੀਆਂ ਆਮਨ ਵੰਜਨ ਨਾ ਰਹਿਣ ਪੂਰ ਭਰੇ ਪਹੀਆ ਮਾਮੇ ਤੈ ਮਾਮਾਨੀਆਂ ਭਾਇਰ ਬਾਪ ਨਾ ਮਾਉ ਸਾਥ ਲੱਡੇ ਤਿੰਨ ਨਾਠੀਆਂ ਧੀਰ ਕਣੀ ਦਰਿਆਉ ਸਾਚਉ ਰੰਗ ਰੰਗਾਵਲੂ ਸਖੀ ਹਮਾਰੂ ਕੰਤ ਸੱਚ ਵਛੋੜਾ ਨਾ ਥੀਐ ਸੋ ਸਹੋ ਰੰਗ ਰਵੰਤ ਸੱਬੇ ਰੁੱਤੀ ਚੰਗੀਆਂ ਜਿਤ ਸੱਚੇ ਸਿਉਨੇਹ ਸਾ ਧੰਨ ਕੰਤ ਪਛਾਣਿਆ ਸੁਖ ਸੁਤੀ ਨਿਸਡੇ ਪਤਨ ਕੂਕੇ ਪਾਤਣੀ ਵੰਝੋ ਤ੍ਰੋਕ ਬਲਾੜ ਪਾਰ ਪਵੰਦੜੇ ਡਿਠਮੈ ਸਤ ਗੁਰ ਬੋਹਤ ਚਾੜ ਇਕ ਨੀ ਲਦਿਆ ਇਕ ਲਦ ਗਏ ਇਕ ਭਾਰੇ ਭਰ ਨਾਲ ਜਿੰਨੀ ਸੱਚ ਵਣੰਜਿਆ ਸੇ ਸੱਚੇ ਪ੍ਰਭ ਨਾਲ ਨਾ ਹਮ ਚੰਗੇ ਆਖੀ ਹੈ ਬੁਰਾ ਨਾ ਦਿਸੈ ਕੋਏ ਨਾਨਕ ਹਉ ਮੈਂ ਮਾਰੀਐ ਸੱਚੇ ਜਿਹੜਾ ਸੋਏ ਮਾਰੂ ਮਹੱਲਾ ਪਹਿਲਾ ਨਾ ਜਾਣਾ ਮੂਰਖ ਹੈ ਕੋਈ ਨਾ ਜਾਣਾ ਸਿਆਣਾ ਸਦਾ ਸਾਹਿਬ ਕੈ ਰੰਗੇ ਰਾਤਾ ਅਨ ਦਿਨ ਨਾਮ ਵਖਾਣਾ ਬਾਬਾ ਮੂਰਖ ਹਾਂ ਨਾਵੇਂ ਬਲ ਜਾਉ ਤੂੰ ਕਰਤਾ ਤੂੰ ਦਾਨਾ ਬੀਨਾ ਤੇਰੇ ਨਾਮ ਤਰਾਉ ਰਹਾਉ ਮੂਰਖ ਸਿਆਣਾ ਏ ਕਹੈ ਏਕ ਜੋਤ ਦੋਏ ਨਾਓ ਮੂਰਖਾ ਸਿਰ ਮੂਰਖ ਹੈ ਜੇ ਮੰਨੇ ਨਾ ਹੀ ਨਾਉ ਗੁਰੂ ਦਵਾਰੈ ਨਾਉ ਪਾਈਐ ਬਿਨ ਸਤਗੁਰ ਪੱਲੈ ਨਾ ਪਾਈ ਸਤਗੁਰ ਕੈ ਪਾਣੈ ਮਨ ਵਸੈ ਤਾਂ ਅਹਨਸ ਰਹਿ ਲਿਵਲਾਈ ਰਾਜ ਹੰਗੂ ਰੰਗੰਗ ਰੂਪ ਪੰਗਮਾਲੰ ਜੋ ਬਨ ਤੇ ਜੂਵਾਰੀ ਹੁਕਮੀ ਬਾਦੇ ਪਾਸੈ ਖੇਲੈ ਚੌਪੜੇ ਕਾ ਸਾਰੀ ਜਗਤ ਚਤਰ ਸਿਆਣਾ ਪਰਮ ਪਲਾਣਾ ਨਾਉ ਪੰਡਤ ਪੜਹਿ ਗਵਾਰੀ ਨਾਉ ਵਿਸਾਰਹਿ ਬੇਦ ਸਮਲਹਿ ਵਿਖ ਭੂਲੇ ਲੇ ਖਾਰੀ ਕੱਲਰ ਖੇਤੀ ਤਰਵਰ ਕੰਠੇ ਬਾਗਾ ਪਹਿ ਰਹਿ ਕਜਲ ਝਰੈ ਇਹੋ ਸੰਸਾਰ तिसੈ ਕੀ ਕੋਠੀ ਜੋ ਪੈਸੈ ਸੋ ਗਰਭ ਜਰੈ ਰਈਤ ਰਾਜੇ ਕਹਾ ਸਬਾਏ ਦੋਹ ਅੰਤਰ ਸੁ ਜਾਸੀ ਕਹਿਤ ਨਾਨਕ ਗੁਰ ਸੱਚੇ ਕੀ ਪੌੜੀ ਰਹਿਸੀ ਅਲਖ ਨਿਵਾਸੀ ਮਾਰੂ ਮਹੱਲਾ ਤੀਜਾ ਘਰ ਪੰਜਵਾਂ ਅਸ਼ਟਪਦੀ ਇਕ ਓਅੰਕਾਰ ਸਤਗੁਰ ਪ੍ਰਸਾਦ ਜਿਸਨੋ ਪ੍ਰੇਮ ਮਨ ਵਸਾਏ ਸਾਚੈ ਸ਼ਬਦ ਸਹਜ ਸੁਭਾਈ ਇਹਾ ਵੇਦਨ ਸੋਈ ਜਾਣੈ ਅਵਰਕੇ ਜਾਣ ਕਾਰੀ ਜੀਓ ਆਪੇ ਮਿਲੇ ਆਪ ਮਲਾਈ ਆਪਣਾ ਪਿਆਰ ਆਪੇ ਲਾਏ ਪ੍ਰੇਮ ਕੀ ਸਾਰ ਸੋਈ ਜਾਣੈ ਜਿਸਨੂੰ ਨਦਰਤੁ ਮਾਰੀ ਜੀਓ ਰਹਾਉ ਦੇਵ ਦ੍ਰਿਸ਼ਟ ਜਾਗੈ ਪਰਮ ਚਕਾਈ ਗੁਰ ਪ੍ਰਸਾਦ ਪਰਮ ਪਦ ਪਾਈ ਸੋ ਜੋਗੀ ਇਹ ਯੁਗਤ ਪਛਾਣੈ ਗੁਰ ਕੈ ਸ਼ਬਦ ਵਿਚਾਰੀ ਜੀਓ ਸੰਜੋਗੀ ਧਨ ਪਿਰ ਮੇਲਾ ਹੋਐ ਗੁਰਮਤਿ ਵਿਚੋਂ ਦੁਰਮਤਿ ਖੋਐ ਰੰਗ ਸਿਉ ਨਿਤ ਰਲੀਆਂ ਮਾਣੈ ਆਪਣੇ ਕੰਤ ਪਿਆਰੀ ਜੀਓ ਸਤਿਗੁਰ ਬਾਜੋ ਵੈਦ ਨਾ ਕੋਈ ਆਪੇ ਆਪ ਨਿਰੰਜਨ ਸੋਈ ਸਤਿਗੁਰ ਮਿਲਿਆ ਮਰੈ ਮੰਦਾ ਹੋਵੈ ਗਿਆਨ ਵਿਚਾਰੀ ਜੀਓ ਇਹੋ ਸ਼ਬਦ ਸਾਰ ਜਿਸ ਨੂੰ ਲਾਏ ਗੁਰਮੁਖ ਤ੍ਰਿਸ਼ਨਾ ਭੁਖ ਗਵਾਏ ਆਪਨ ਲੀਆ ਕਿਛੂ ਨ ਪਾਈਐ ਕਰ ਕਿਰਪਾ ਕਲ ਤਾਰੀ ਜੀਓ ਅਗਮ ਨਿਗਮ ਸਤਿਗੁਰੂ ਦਿਖਾਇਆ ਕਰ ਕਿਰਪਾ ਆਪਣੇ ਘਰ ਆਇਆ ਅੰਜਨ ਮਾਹੀ ਨਿਰੰਜਨ ਜਾਤਾ ਜਿਨ ਕੋ ਨਦਰਤੁ ਮਾਰੀ ਜੀਓ ਗੁਰਮੁਖ ਹੋਵੈ ਸੋ ਤਤ ਪਾਏ ਆਪਣਾ ਆਪ ਵਿੱਚੋਂ ਗਵਾਏ ਸਤਿਗੁਰ ਬਾਝੋਂ ਸਭ ਧੰਦ ਕਮਾਵੇ ਵੇਖੋ ਮਨ ਵਿਚਾਰੀ ਜੀਓ ਇਕ ਭਰਮ ਭੂਲੇ ਫਿਰੇ ਅਹੰਕਾਰੀ ਇਕ ਨਾ ਗੁਰਮੁਖ ਹੋ ਮੈਂ ਮਾਰੀ ਸੱਚਾ ਸ਼ਬਦ ਰੱਤੇ ਬਹਿਰਾਗੀ ਹੋਰ ਭਰਮ ਭੂਲੇ ਗਾਵਾਰੀ ਜੀਓ ਗੁਰਮਖ ਜਿਨੀ ਨਾਮ ਨਾ ਪਾਇਆ ਮਾਨਮੁਖ ਬਿਰਤਾ ਜਨਮੁ ਗਵਾਇ ਅੱਗੇ ਵਿਣ ਨਾਮੈ ਕੋ ਬੇਲੀ ਨਾਹੀ ਬੂਜੈ ਗੁਰ ਵਿਚਾਰੀ ਜੀਉ ਅਮਰਤ ਨਾਮੁ ਸਦਾ ਸੁਖ ਦਾਤਾ ਗੁਰ ਪੂਰੈ ਜੁਗ ਚਾਰੇ ਜਾਤਾ ਜਿਸ ਤੂ ਦੇਵਹਿ ਸੋਈ ਪਾਏ ਨਾਨਕ ਤਤ ਵਿਚਾਰੀ ਜੀਉ ਮਾਰੂ ਮਹੱਲਾ ਪੰਜਵਾਂ ਘਰ ਤੀਜਾ ਅਸ਼ਟਪਦੀਆਂ ਇਕ ਓੰਕਾਰ ਸਤਿਗੁਰ ਪ੍ਰਸਾਦ ਲਖ 84 ਭ੍ਰਮ ਤੇ ਭ੍ਰਮ ਤੇ ਨਲਾਬ ਜਨਮ ਅਭ ਪਾਇਓ ਰੇ ਮੂੜੇ ਤੂੰ ਚੈ ਰਸ ਲਪਟਾਇਓ ਅੰਮ੍ਰਿਤ ਸੰਗ ਬਸਤ ਹੈ ਤੇਰਾ ਵਿਖਿਆ ਹਾਸਿਓ ਉਰ ਜਾਇਓ ਰਹਾਉ ਰਤਨ ਜਵੇ ਹਰ ਬਨ ਜਨ ਆਇਓ ਕਲਰ ਲਾਦ ਚਲਾਇਓ ਜਿਹੇ ਘਰ ਮੈਂ ਤੁਧ ਰਹਿਣਾ ਬਸਣਾ ਸੋ ਘਰ ਕੀਤਨਾ ਆਇਉ ਅਟਲ ਅਖੰਡ ਪ੍ਰਾਨ ਸੁਖਦਾਈ ਇਕ ਨਿਮਖ ਨਹੀਂ ਤੁਝ ਗਾਇਉ ਜਹਾਂ ਜਾਣਾ ਸੋ ਥਾਨ ਵਿਸਾਰਿਉ ਇਕ ਨਿਮਖ ਨਹੀਂ ਮਨ ਲਾਇਉ ਪੁੱਤਰ ਕਲਤਰ ਗ੍ਰਹ ਦੇਖ ਸਮਗਰੀ ਇਸਹੀ ਮੈਂ ਔਰ ਜਾਇਉ ਜਿਤ ਕੋ ਲਾਇਓ ਤਤਹੀ ਲਾਗਾ ਤੈਸੇ ਕਰਮ ਕਮਾਇਓ ਜੋ ਭਇਓ ਕਿਰਪਾਲ ਤ ਸਾਧ ਸੰਗ ਪਾਇਆ ਜਨ ਨਾਨਕ ਬ੍ਰਹਮਤਿ ਆਇਓ ਮਾਰੂ ਮਹੱਲਾ ਪੰਜਵਾਂ ਕਰ ਅਨਗ੍ਰਹ ਰਖ ਲੀਨੋ ਭਇਓ ਸਾਧੂ ਸੰਗ ਹਰ ਨਾਮ ਰਸ ਰਸਨਾ ਉਚਾਰੈ ਮਿਸ਼ਟ ਗੂੜਾ ਰੰਗ ਮੇਰੇ ਮਾਨ ਕੋ ਅਸਥਾਨ ਮੀਤ ਸਾਜਨ ਸਖਾ ਬੰਧਪ ਅੰਤਰ ਜਾਮੀ ਜਾਨ ਰਹਾਉ ਸੰਸਾਰ ਸਾਗਰ ਜਿਨ ਉਪਾਇਉ ਸਰਨ ਪ੍ਰਭ ਕੀ ਗਹੀ ਗੁਰ ਪ੍ਰਸਾਦੀ ਪ੍ਰਭ ਆਰਾਦੀ ਜਮ ਕੰਕਰ ਕਿਸ਼ਨਾ ਕਹੀ ਮੋਖ ਮੁਕਤ ਦਵਾਰ ਜਾਂ ਕੈ ਸੰਤ ਤੇ ਦਾ ਪੰਡਾਰ ਜੀ ਜੁਗਤ ਸੁਜਾਨ ਸੁਆਮੀ ਸਦਾ ਰਾਖਣ ਹਾਰ ਦੂਖ ਦਰਦ ਕਲੇਸ਼ ਬਿਨ ਸਹਿ ਜਿਸ ਬਸੈ ਮਨ ਮਾਹੀ ਮਿਰਤ ਨਰਕ ਅਸਥਾਨ ਵਿਖੜੇ ਵੇਖਣਾ ਪੁਹਿ ਤਾਹੀ ਰਿੱਧ ਸਿੱਧ ਨਵ ਨਿਦ ਜਾਂ ਕੈ ਅਮਰਤਾ ਪ੍ਰਵਾਹ ਆਦੇ ਅੰਤੇ ਮਦ ਪੂਰਨ ਉਚ ਅਗਮ ਅਗਾਹ ਸਿੱਧ ਸਾਧਕ ਦੇਵ ਮੁਨ ਜਨ 베ਦ ਕਰਹਿ ਉਚਾਰ ਸਿਮਰ ਸੁਆਮੀ ਸੁਖ ਸਹਿਜ ਪੁੰਚਹਿ ਨਹੀਂ ਅੰਤ ਪਾਰ ਆਵਾਰ ਅਨਕ ਪਰਾਸਤ ਮਿਟਹਿ ਖਿਨ ਮਹਿ ਹਿਰਦੈ ਜਪ ਭਗਵਾਨ ਪਾਵਨ ਲਾਤੇ ਮਹਾ ਪਾਵਨ ਕੋਟ ਦਾਨ ਇਸਨਾਨ ਵਾਲਬੁੱਧ ਸੁਧ ਪ੍ਰਾਨ ਸਰਬਸ ਸੰਤਾਂ ਕੀ ਰਾਸ ਵਿਸਰਨਾਹੀ ਨਿਮਖ ਮਨ ਤੇ ਨਾਨਕ ਕੀ ਅਰਦਾਸ ਮਾਰੂ ਮਹੱਲਾ ਪੰਜਵਾਂ ਸਸਤਰ ਤੀਖਣ ਕਾਟ ਢਾਰਿਓ ਮਨ ਨਾ ਕੀਨੋ ਰੂਸ ਕਾਜ ਉਹ ਆ ਕੋ ਲੈ ਸਵਾਰਿਓ ਤਿਲ ਨਾ ਦੀਨੋ ਦੋਸ ਮਨ ਮੇਰੇ ਰਾਮ ਰਉ ਨਿਤ ਨੀਤਾ ਦਇਾਲ ਦੇਵ ਕਿਰਪਾਲ ਗੋਬਿੰਦ ਸੁਣ ਸੰਤਨਾ ਕੀ ਰੀਤਾ ਰਹਾਉ ਚਰਨ ਤਲੈ ਉਗਾਹੀ ਬੈਸਿਉ ਸ਼ਰਮ ਨਾ ਰਹਿਉ ਸਰੀਰ ਮਹਾ ਸਾਗਰ ਨਹਿ ਵਿਆਪੈ ਖਿਨਹਿ ਉਤਰਿਉ ਤੀਰ ਚੰਦਨ ਅਗਰ ਕਪੂਰ ਲੇਪਨ ਤਿਸ ਸੰਗੇ ਨਹੀਂ ਪਰੀਤਾ ਵਿਸ਼ਟਾ ਮੂਤਰ ਖੋਦ ਤਿਲ ਤਿਲ ਮਨ ਨਾਮਨੀ ਬਪਰੀਤ ਪੂਚ ਨੀਚ ਵਿਕਾਰ ਸੋਕ੍ਰਿਤ ਸੰ ਲਗਨ ਸਭ ਸੁਖ ਸਤਰ ਮਿੱਤਰ ਸਤਧਰਨਾ ਕਛੂ ਜਾਨੈ ਸਰਬਜੀ ਸਮਤ ਕਰ ਪਰਗਾਸ ਪ੍ਰਚੰਡ ਪ੍ਰਗਟਿਉ ਅੰਧਕਾਰ ਬਨਾਸ ਪਵਿੱਤਰ ਅਪਵਿੱਤਰ ਹੈ ਕਿਰਨ ਲਾਗੀ ਮਨ ਨ ਆਪਿਉ ਬਿਖਾਦ ਸੀਤ ਮੰਦ ਸੁਗੰਧ ਚੱਲਿਓ ਸਰਬ ਥਾਨ ਸਮਾਨ ਜਹਾਂ ਸਾ ਕਿਸ ਤਹਾਂ ਲਾਗਿਓ ਤਿਲ ਨਾ ਸੰਕਾਮਾਨ ਸੁ ਭਾਏ ਅਪਾਏ ਜੋ ਨਿਕਟ ਆਵੈ ਸੀਤ ਤਾ ਕਾ ਜਾਏ ਆਪ ਪਰ ਕਾ ਕਛ ਨਾ ਜਾਣੈ ਸਦਾ ਸਹਜ ਸੁ ਭਾਏ ਚਰਨ ਸਰਨ ਸਨਾਥ ਏਹ ਮਨ ਰੰਗ ਰਾਤੇ ਲਾਲ ਗੋਪਾਲ ਗੁਣ ਨਿਤ ਗਾਉ ਨਾਨਕ ਭਏ ਪ੍ਰਭ ਕਿਰਪਾਲ ਮਾਰੂ ਮਹੱਲਾ ਪੰਜਵਾਂ ਘਰ ਚੌਥਾ ਅਸ਼ਟ ਪਦੀਆਂ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਚਾਂਦਨਾ ਚਾਂਦਨ ਆਂਗਨ ਪ੍ਰਭ ਜੀ ਉਹ ਅੰਤਰ ਚਾਂਦਨਾ ਆਰਾਧਨਾ ਆਰਾਧਨ ਨੀਕਾ ਹਰ ਹਰ ਨਾਮ ਆਰਾਧਨਾ ਤਿਆਗਨਾ ਤਿਆਗਣ ਨੀਕਾ ਕਾਮ ਕ੍ਰੋਧ ਲੋਭ ਤਿਆਗਨਾ ਮੰਗਨਾ ਮੰਗਣ ਨੀਕਾ ਹਰ ਜਸ ਗੁਰ ਤੇ ਮੰਗਨਾ ਜਾਗਨਾ ਜਾਗਣ ਨੀਕਾ ਹਰ ਕੀਰਤਨ ਮਹਿ ਜਾਗਨਾ ਲਗਨਾ ਲਗਣ ਨੀਕਾ ਗੁਰ ਚਰਨੀ ਮਨ ਲਗਨਾ ਇਹ ਵਿਦਤ ਸਹਿ ਪ੍ਰਾਪਤੀ ਜਾਂ ਕਹਿ ਮਸਤਕ ਭਾਗਨਾ ਕਹੋ ਨਾਨਕ ਤਿਸ ਸਭ ਕਿਸ ਨੀ ਕਾ ਜੋ ਪ੍ਰਭ ਕੀ ਸਰਨਾਗਨਾ ਮਾਰੂ ਮਹੱਲਾ ਪੰਜਵਾਂ ਆਓ ਜੀ ਤੋ ਆਓ ਹਮਾਰੇ ਹਰ ਜਸ ਸ੍ਰਵਨ ਸੁਨਾਵਨਾ ਰਹਾਉ ਤੁਦੇ ਆਵਤ ਮੇਰਾ ਮਨ ਤਨ ਹਰਿਆ ਹਰ ਜਸ ਤੁਮ ਸੰਗ ਗਾਵਨਾ ਸੰਤ ਕਿਰਪਾ ਤੇ ਹਿਰਦੈ ਵਸੈ ਦੂਜਾ ਭਾਉ ਮਿਟਾਵਨਾ ਭਗਤ ਦਇਆ ਤੇ ਬੁੱਧ ਪ੍ਰਗਾਸੈ ਦੁਰਮਤ ਦੂਖ ਤਜਾਵਨਾ ਦਰਸ਼ਨ ਭੇਟ ਤੋ ਹੋਤ ਪਨੀਤਾ ਪੁਨਰਪ ਗਰਬ ਨਾ ਪਾਵਨਾ ਨਉ ਨਿਦ ਰਿਦ ਸਿਧ ਪਾਈ ਜੋ ਤੁਮ ਰਹਿ ਮਨ ਭਾਵਨਾ ਸੰਤ ਬਿਨਾ ਮੈਂ ਥਾਉ ਨਾ ਕੋਈ ਅਵਰਲਾ ਸੂਝ ਜਾਵਨਾ ਮੋਹੇ ਨਿਰਗੁਣ ਕੋ ਕੋਏ ਨਾਂ ਧਾਕੈ ਸੰਤਾ ਸੰਗ ਸਮਾਵਨਾ ਕਹੋ ਨਾਨਕ ਗੁਰ ਚਲਤ ਦਿਖਾਇਆ ਮਨ ਮਦੇ ਹਰ ਹਰ ਰਾਵਨਾ ਮਾਰੂ ਮਹੱਲਾ ਪੰਜਵਾ ਜੀਵਨਾ ਸਫਲ ਜੀਵਨ ਸੁਨ ਹਰ ਜਪ ਜਪ ਸਦ ਜੀਵਨਾ ਰਹਾਉ ਪੀਵਨਾ ਜਿਤ ਮਨ ਆਗਾਵੇ ਨਾਮੇ ਅੰਮ੍ਰਿਤ ਰਸ ਪੀਵਨਾ ਕਾਮਨਾ ਜਿਤ ਭੂਖ ਨ ਲਾਗੈ ਸੰਤੋਖ ਸਦਾ ਤ੍ਰਿਪਤੀ ਵਣਾ ਪਹਿਨਣਾ ਰਖ ਪਤ ਪਰਮੇਸ਼ਰ ਫਿਰ ਨਾਗੇ ਨਹੀਂ ਥੀਵਨਾ ਭੋਗਣਾ ਮਨ ਮਦੇ ਹਰ ਰਸ ਸੰਤ ਸੰਗਤ ਮਹਿ ਲੀਵਨਾ ਬਿਨ ਤਾਗੇ ਬਿਨ ਸੋਈ ਯਾਨੀ ਮਨ ਹਰ ਭਗਤੀ ਸੰਗ ਸੀਵਨਾ ਮਾਤਿਆ ਹਰ ਰਸ ਮਹਿ ਰਾਤੀ ਤਿਸ ਬਹੁੜ ਨ ਕਭੂ ਔਖੀਵਨਾ ਮਿਲੇਓ ਤਿਸ ਸਰਬ ਨਿਧਾਨਾ ਪ੍ਰਭ ਕਿਰਪਾਲ ਜਿਸ ਦੀਵਨਾ ਸੁਖ ਨਾਨਕ ਸੰਤਨ ਕੀ ਸੇਵਾ ਚਰਨ ਸੰਤ ਧੋਏ ਪੀਵਨਾ ਮਾਰੂ ਮਹੱਲਾ ਪੰਜਵਾ ਘਰ ਅਠਵਾਂ ਅੰਜੁਲੀਆ ਇਕ ਓੰਕਾਰ ਸਤਗੁਰ ਪ੍ਰਸਾਦਿ jis grah bahut tisai grah chinta jis grah thori so phiray parmantaa duhun vivastha te jo mukta sohi sohela paali ae grah raj mai narak udaas krodaa baho vid ved paath sab sodaa dehi mai jo rahay aliptaa tis jan ki poorn khaali ae jaagat soota parm vagootaa ਬੇਨਗੁਰ ਮੁਕਤ ਨਾ ਹੋਈਐ ਮੀਤਾ ਸਾਧ ਸੰਗ ਟੁੱਟਹਿ ਹਉ ਬੰਧਨ ਏਕੋ ਏਕ ਨਿਹਾਲੀਐ ਕਰਮ ਕਰੈ ਤਾਂ ਬੰਦਾ ਨਹਿ ਕਰੈ ਤਾਂ ਨਿੰਦਾ ਮੋਹ ਮਗਨ ਮਨ ਵਿਆਪਿਆ ਚਿੰਡਾ ਗੁਰ ਪ੍ਰਸਾਦ ਸੁਖ ਦੁਖ ਸਮ ਜਾਣੈ ਘਟ ਘਟ ਰਾਮ ਹਿਆਲੀਐ ਸੰਸਾਰੈ ਮਹ ਸਹਿ ਸਾ ਵਿਆਪੈ ਕਾਥ ਕਥਾ ਗੋਚਰ ਨਹੀਂ ਜਾਪੈ ਜਿ ਸਹਿ ਬਜਾਏ ਸੋਈ ਬੂਜੈ ਓ ਬਾਲਕ ਵਾਂਗੀ ਪਾਲੀਐ ਛੋੜ ਬਹਿ ਤੋ ਛੂਟੈ ਨਾਹੀ ਜੋ ਸੰਚੈ ਤੋ ਭਉ ਮਨ ਮਾਹੀ ਇਸਹੀ ਮਹਿ ਜਿਸ ਕੀ ਪਤ ਰਾਖੈ ਤਿਸ ਸਾਧੂ ਚੌਰ ਢਾਲੀਐ ਜੋ ਸੂਰਾ ਤਿਸਹੀ ਹੋਏ ਮਰਨਾ ਜੋ ਭਾਗੈ ਤਿਸ ਜੋਨੀ ਫਿਰਨਾ ਜੋ ਵਰਤਾਏ ਸੋਇ ਭਲ ਮੰਨੈ ਬੁਝ ਹੁਕਮੈ ਦੁਰਮਤ ਜਾਲੀਐ ਜਿਤ ਜਿਤ ਲਾਭ ਹੈ ਤਿਤ ਤਿਤ ਲਗਣਾ ਕਰ ਕਰ ਵੇਖੈ ਆਪਣੀ ਜਚਨਾ ਨਾਨਕ ਕੇ ਪੂਰਨ ਸੁਖ ਦਾਤੇ ਤੂੰ ਦੇ ਤਾ ਨਾਮ ਸਮਾਲੀਐ ਮਾਰੂ ਮਹੱਲਾ ਪੰਜਵਾਂ ਵਿਰਖੇ ਹੀਠ ਸਭ ਜੰਤਿ ਇਕੱਠੇ ਇਕ ਤੱਤੇ ਇਕ ਬੋਲਨ ਮਿੱਠੇ ਆਸਤ ਅਦੋਤ ਭਇਆ ਉਠ ਚੱਲੇ ਜਿਉਂ-ਜਿਉ ਆਉਦ ਵਿਹਾਨੀਆਂ ਤਾਪ ਕਰੇਂ ਦੜ ਸਰ ਪਰ ਮੁਠੇ ਅਜਰਾਇਲ ਫੜੇ ਫੜ ਕੁੱਠੇ ਦੋਜਕ ਪਾਏ ਸਿਰ ਜਨਹਾਰੈ ਲੇਖਾ ਮੰਗੇ ਬਾਣੀਆਂ ਸੰਗ ਨਾ ਕੋਈ ਭਇਆ ਬੇਬਾ ਮਾਲ ਜੋਬਨ ਤਨ ਛੋੜ ਵੰਝੇ ਸਾ ਕਰਨ ਕਰੀਮ ਨਾ ਜਾਤੂ ਕਰਤਾ ਦਿਲ ਪੀੜੇ ਜਿਉ ਕਹਾਣੀਆਂ ਖੁਸ ਖੁਸ ਲੈਂਦਾ ਵਸਤ ਪਰਾਈ ਵੇਖੈ ਸੁਣੀ ਤੇਰੇ ਨਾਲ ਖੁਦਾਈ ਦੁਨੀਆ ਲੱਭ ਪਿਆ ਖਾਤ ਅੰਦਰ ਅਗਲੀ ਗੱਲ ਨਾ ਜਾਣੀਆ ਜਮ ਜਮ ਮਰੇ ਮਰੇ ਫਿਰ ਜੰਮੈ ਬਹੁਤ ਸਜਾਏ ਪਿਆ ਦੇਸ਼ ਲੰਮੈ ਜਿਨ ਕੀਤਾ ਤਿਸੈ ਨਾ ਜਾਣੀ ਅੰਦਾ ਤਾਂ ਦੁਖ ਸਹਿ ਪਰਾਨੀਆਂ ਖਾਲਕ ਥਾਮਹੁ ਪੁੱਲਾ ਮੁਠਾ ਦੁਨੀਆ ਖੇਲ ਬੁਰਾਰ ਉਠ ਟੁੱਟਾ ਸਿਦਕ ਸੰਬੋਰੀ ਸੰਤ ਨਾ ਮਿਲੇਓ ਵਤੈ ਆਪਲ ਪਾਣੀਆਂ ਮੌਲਾ ਖੇਲ ਕਰੇ ਸਬ ਆਪੇ ਇੱਕ ਕੱਡੇ ਇੱਕ ਲਹਿਰ ਵਿਆਪੇ ਜਿਉਂ ਨਚਾਏ ਤਿਉਂ ਤਿਉਂ ਨੱਚਨ ਸਿਰ ਸਿਰ ਕਿਰਤ ਵਿਹਾਣੀਆਂ ਮਿਹਰ ਕਰੇ ਤਾਂ ਖਸਮ ਧਾਈ ਸੰਤਾ ਸੰਗਤ ਨਰਕ ਨਾ ਪਾਈ ਅੰਮ੍ਰਿਤ ਨਾਮ ਦਾਣ ਨਾਨਕ ਕੋ ਗੁਣ ਗੀਤਾ ਨੇ ਤਵ ਖਾਣੀਆਂ ਮਾਰੂ ਸੋਲੇ ਏ